Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ sweet dish ਤੇ ਬੜੀ ਵਾਰੀ ਖਾਧੀ ਹੋਣੀ, ਘਰ ਵੀ ਬਣਾਈ ਹੋਏਗੀ, ਬਾਜ਼ਾਰੋਂ ਵੀ ਖਾਧੀ ਹੋਏਗੀ, ਪਰ ਅੱਜ ਜੋ ਮੈਂ ਸਟੀਮ ਦੇ ਕੇ sweet dish ਬਣਾ ਰਹੀ ਹਾਂ, ਸ਼ਾਇਦ ਉਹ ਪਹਿਲੀ ਵਾਰੀ ਬਣਾ ਰਹੀ ਹਾਂ ਅਤੇ ਤੁਹਾਨੂੰ ਵੀ ਮੈਂ ਪਹਿਲੀ ਵਾਰੀ ਰੈਸਪੀ ਪਾ ਰਹੀ ਹਾਂ। ਔਰ ਤੁਸੀਂ ਦੇਖੋਗੇ, ਹੈਰਾਨ ਹੋ ਜਾਓਗੇ। ਦੇਖੋ, ਸੂਜੀ ਦੀ ਅਸੀਂ ਬਣਾ ਰਹੇ ਹਾਂ ਰੈਸਪੀ ਔਰ sweet dish ਅਸੀਂ ਸੂਜੀ ਦੀ ਬਣਾ ਰਹੇ ਹਾਂ, ਉਹ ਵੀ ਕਲਰਫੁਲ, ਠੀਕ ਹੈ ਜੀ। ਹੁਣ ਅਸੀਂ ਇੱਕ ਦੇਖੋ ਵੱਡੀ ਕਟੋਰੀ ਸੂਜੀ ਦੀ ਲੈ ਲਈ ਹੈ, ਮੈਂ ਵੱਡੀ ਕਟੋਰੀ ਲਈ ਹੈ, ਤੁਸੀਂ ਆਪਣੇ ਫੈਮਿਲੀ ਦੇ ਮੁਤਾਬਿਕ ਲੈਣੀ ਹੈ, ਜਿੰਨੀ ਤੁਸੀਂ ਬਣਾ ਸਕਦੇ ਹੋ। ਹਾਂਜੀ, ਆਪਣੀ ਫੈਮਿਲੀ ਦੇ ਮੁਤਾਬਿਕ ਤੁਸੀਂ ਸਮਾਨ ਪਾਣਾ। ਬੇਸ਼ੱਕ ਇਹ 2-4 ਦਿਨ, 10 ਦਿਨ ਪਈ ਰਵੇ, ਬਟ ਇਹ ਖਰਾਬ ਨਹੀਂ ਹੋਏਗੀ। ਇਹਦੇ ਵਿੱਚ ਅਸੀਂ ਪਾਣੀ ਬਿਲਕੁਲ ਨਹੀਂ ਪਾਣਾ, ਦੁੱਧ ਦੇ ਵਿੱਚ ਬਣਾਣੀ ਹੈ। ਮੈਂ ਕੋਸਾ ਦੁੱਧ ਪਾ ਰਹੀ ਹਾਂ, ਗਰਮ ਕੀਤਾ ਹੋਇਆ ਹੈ। ਇਹਦੇ ਵਿੱਚ ਤੁਸੀਂ ਸੂਜੀ 'ਚ ਪਾ ਲਓ, ਜਿੰਨਾ ਤੁਹਾਨੂੰ ਦੁੱਧ ਚਾਹੀਦਾ ਹੈ ਓਨਾ ਤੁਸੀਂ ਪਾਓ, ਚਾਹੇ ਇੱਕ ਕਟੋਰੀ ਆਏ, ਚਾਹੇ ਦੋ ਕਟੋਰੀ ਆਏ। ਤੁਸੀਂ ਇੱਕ ਕਟੋਰੀ ਪਾ ਕੇ ਔਰ ਇਹਦੇ ਵਿੱਚ ਚੀਨੀ ਪਾ ਕੇ ਤੁਸੀਂ ਅਜੇ ਇਹਨੂੰ ਰੱਖ ਦੇਣਾ ਘੱਟ ਤੋਂ ਘੱਟ ਅੱਧੇ ਘੰਟੇ ਵਾਸਤੇ, ਠੀਕ ਹੈ ਜੀ। ਹਾਂਜੀ, ਤੁਸੀਂ ਜਿੰਨੀ ਸੂਜੀ ਲਈ ਹੈ ਉਸ ਤੋਂ ਥੋੜੀ ਜ਼ਿਆਦਾ ਚੀਨੀ ਪਾ ਦੇਣਾ, ਮਤਲਬ ਕਿ ਉਸ ਤੋਂ ਥੋੜੀ ਘੱਟ ਪਾਣੀ ਹੈ ਚੀਨੀ, ਪੂਰੀ ਭਰਨਾ ਨਹੀਂ, ਨਹੀਂ ਤਾਂ ਬਹੁਤ ਮਿੱਠਾ ਹੋ ਜਾਏਗਾ। ਹੁਣ ਮੈਂ ਇੱਕ ਕਟੋਰੀ ਦੇਖੋ ਜੇ ਇਹਦੇ 'ਚ ਦੁੱਧ ਪਾਈ ਹੈ, ਪਰ ਅਜੇ ਦੇਖੋ ਸੁੱਕਾ ਪਿਆ। ਹੁਣ ਇੱਕ ਕਟੋਰੀ ਅਜੇ ਮੈਂ ਦੁੱਧ ਹੋਰ ਪਾਵਾਂਗੀ ਤੇ ਅਸੀਂ ਇਹਨੂੰ ਘੱਟ ਤੋਂ ਘੱਟ ਮਿਕਸ ਕਰਕੇ ਇਹਨੂੰ ਅੱਧੇ ਘੰਟੇ ਵਾਸਤੇ ਘੱਟ ਤੋਂ ਘੱਟ ਰੱਖ ਦਾਂਗੇ। ਥੋੜਾ ਜਿਹਾ ਅਸੀਂ ਇਹਦੇ 'ਚ ਮਿੱਠਾ ਸੋਡਾ ਵੀ ਪਾਵਾਂਗੇ ਔਰ ਕਲਰਫੁਲ ਮੈਂ ਅੱਜ ਇਹਦੀ sweet dish ਤੁਹਾਨੂੰ ਬਣਾ ਕੇ ਦਿਖਾਵਾਂਗੀ, ਉਹ ਵੀ ਸਟੀਮ ਤੇ। ਤੁਸੀਂ ਗੈਸ ਤੇ ਨਹੀਂ ਬਣਾਣੀ, ਨਾ ਇਹਦੇ ਵਾਸਤੇ ਘਿਓ ਚਾਹੀਦਾ, ਨਾ ਇਹਦੇ ਵਾਸਤੇ ਤੇਲ ਕੋਈ ਚਾਹੀਦਾ। ਬਸ ਅਸੀਂ ਸਟੀਮ ਦੇ ਕੇ ਇਹਨੂੰ ਬਣਾਵਾਂਗੇ ਤੇ ਬਹੁਤ ਹੀ ਹੈਲਦੀ ਤੇ ਟੇਸਟੀ ਬਣੇਗੀ। ਅਸੀਂ ਇਹਨੂੰ ਭਿਗੋ ਦਿੱਤਾ, ਥੋੜਾ ਜਿਹਾ ਅਸੀਂ ਅੱਧਾ ਕੁ ਕਟੋਰੀ ਹੋਰ ਦੁੱਧ ਪਾ ਕੇ ਤੇ ਇਹਨੂੰ ਅੱਛੀ ਤਰ੍ਹਾਂ ਭਿਗੋ ਦਿੰਦੇ ਹਾਂ, ਠੀਕ ਹੈ ਜੀ। ਇਹ ਦੇਖੋ ਜੀ, ਸਾਰੇ ਭਿੱਜ ਗਈ ਹੈ ਤੇ ਵਿੱਚ ਚੀਨੀ ਪਾ ਕੇ ਤੇ ਤੁਸੀਂ ਇਹਨੂੰ ਛੱਡ ਦੇਣਾ ਘੱਟ ਤੋਂ ਘੱਟ ਅੱਧੇ ਘੰਟੇ ਵਾਸਤੇ। ਥੋੜਾ ਜਿਹਾ ਮੈਂ ਦੁੱਧ ਹੋਰ ਪਾ ਰਹੀ ਹਾਂ, ਮੈਨੂੰ ਘੱਟ ਲੱਗ ਰਿਹਾ, ਬਾਅਦ ਚ ਫਿਰ ਜ਼ਰੂਰਤ ਪੈਗੀ ਤੇ ਹੋਰ ਪਾ ਲਾਂਗੇ, ਠੀਕ ਹੈ ਜੀ। ਪਰ ਕੋਸਾ ਦੁੱਧ ਪਾਣਾ, ਠੰਡਾ ਨਹੀਂ ਪਾਣਾ ਇਹਦੇ 'ਚ। ਹਾਂਜੀ, ਮੈਂ ਇਹਦੇ 'ਚ ਹੋਰ ਕਾਫੀ ਸਾਰਾ ਦੁੱਧ ਪਾ ਦਿੱਤਾ ਤੇ ਇਹਨੂੰ ਅਸੀਂ ਭਿਗੋ ਕੇ ਰੱਖ ਦੇਵਾਂਗੇ ਘੱਟ ਤੋਂ ਘੱਟ ਅੱਧੇ ਘੰਟੇ ਵਾਸਤੇ, ਠੀਕ ਹੈ ਜੀ। ਫਿਰ ਅਸੀਂ ਇਹਨੂੰ ਕਲਰਫੁਲ ਬਣਾ ਕੇ ਪਹਿਲੇ ਡੱਬਿਆਂ 'ਚ ਪਾਵਾਂਗੇ, ਡਰਾਈ ਫਰੂਟ ਪਾ ਕੇ ਸਟੀਮ ਕਰਾਂਗੇ। ਇਹ ਦੇਖੋ ਜੀ, ਹੁਣ ਅਸੀਂ ਇਹਨੂੰ ਇਸ ਤਰ੍ਹਾਂ ਮਿਕਸ ਕਰਕੇ ਇਸ ਤਰ੍ਹਾਂ ਦਾ ਦੇਖੋ ਘੋਲ ਹੋਣਾ ਚਾਹੀਦਾ, ਕਿਉਂਕਿ ਇਹਨੇ ਗਾੜਾ ਹੋ ਜਾਣਾ। ਹੁਣ ਅਸੀਂ ਥੋੜਾ ਜਿਹਾ ਵਿੱਚ ਮਿੱਠਾ ਸੋਡਾ ਵੀ ਪਾਵਾਂਗੇ ਤਾਂ ਕਿ ਇਹ ਫੁੱਲ ਸਕੇ, ਜਿੰਨੀ ਇਹਨੇ ਫੁੱਲਣੀ ਹੈ ਫੁੱਲ ਜਾਏਗੀ। ਚੁਟਕੀ ਕੁ ਤੁਸੀਂ ਪਾਣਾ, ਜ਼ਿਆਦਾ ਨਹੀਂ ਪਾਣਾ, ਠੀਕ ਹੈ ਜੀ, ਥੋੜਾ ਹੀ ਪਾਣਾ ਇਹਦੇ 'ਚ। ਬਹੁਤ ਹੀ ਟੇਸਟੀ ਬਣਦੀ ਹੈ, ਹੈਲਦੀ ਬਣਦੀ ਹੈ ਔਰ ਬੱਚਿਆਂ ਨੂੰ ਵੀ ਬੜੀ ਪਸੰਦ ਆਏਗੀ ਇਹ ਵਾਲੀ ਰੈਸਪੀ। ਇੱਕ ਵਾਰੀ ਜ਼ਰੂਰ ਟਰਾਈ ਕਰਨਾ ਤੁਸੀਂ। ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ ਘੱਟ ਤੋਂ ਘੱਟ ਅੱਧਾ ਘੰਟਾ, ਠੀਕ ਹੈ ਜੀ। ਜਿੰਨੀ ਇਹਨੇ ਸੂਜੀ ਨੇ ਫੁੱਲਣਾ ਫੁੱਲ ਜਾਵੇ। ਡਰਾਈ ਫਰੂਟ ਮੈਂ ਤਿਆਰ ਰੱਖਿਆ ਹੋਇਆ, ਜਿੰਨਾ ਤੁਸੀਂ ਮਰਜ਼ੀ ਡਰਾਈ ਫਰੂਟ ਪਾ ਸਕਦੇ ਹੋ। ਮੈਂ ਸਾਰਾ ਕੁਝ ਕੱਟ ਕੇ ਰੱਖਿਆ ਹੋਇਆ, ਬਾਅਦ ਵਿੱਚ ਅਸੀਂ ਉੱਪਰ ਪਾਵਾਂਗੇ ਇਹਨੂੰ ਤੇ ਅਸੀਂ ਅੱਧੇ ਘੰਟੇ ਬਾਅਦ ਇਹਨੂੰ ਚੈੱਕ ਕਰਦੇ ਹਾਂ, ਠੀਕ ਹੈ ਜੀ।
ਹਾਂਜੀ, ਹੁਣ ਅਸੀਂ 15 ਮਿੰਟ ਬਾਅਦ ਹੋ ਗਏ ਨੇ ਸੂਜੀ ਦੇ ਭਿੱਜੇ ਹੋਏ। ਹੁਣ ਅਸੀਂ ਘੱਟ ਤੋਂ ਘੱਟ ਇੱਕ ਚਮਚ ਇਹਦੇ ਵਿੱਚ ਘਿਓ ਦਾ ਪਾਵਾਂਗੇ, ਤਾਂ ਹੀ ਇਹ ਸਾਡੀ ਸੌਫਟ ਬਣੇਗੀ, ਬਹੁਤ ਜ਼ਿਆਦਾ ਸੌਫਟ ਬਣੇਗੀ ਔਰ ਹੈਲਦੀ ਵੀ ਬਣੇਗੀ। ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਫਿਰ ਇਹਨੂੰ 15 ਮਿੰਟ ਵਾਸਤੇ ਅਸੀਂ ਰੱਖ ਦੇਵਾਂਗੇ। 15 ਮਿੰਟ ਵਾਸਤੇ ਅਜੇ ਹੋਰ ਰੱਖਾਂਗੇ, ਕਿਉਂਕਿ ਘੱਟ ਤੋਂ ਘੱਟ ਅੱਧਾ ਘੰਟਾ ਅਸੀਂ ਇਹਨੂੰ ਭਿਗੋ ਕੇ ਰੱਖਣਾ। ਠੀਕ ਹੈ ਜੀ, ਓਕੇ ਜੀ। ਹਾਂਜੀ, ਇਹ ਮੈਂ ਦੋ ਕੰਟੇਨਰ ਲਏ ਨੇ ਜਿਹਦੇ ਵਿੱਚ ਮੈਂ sweet dish ਬਣਾਉਣੀ ਹੈ। ਸਭ ਤੋਂ ਪਹਿਲੇ ਅਸੀਂ ਇਹਨੂੰ ਗਰੀਸ ਕਰਾਂਗੇ, ਕਿਉਂਕਿ ਗਰੀਸ ਨਾ ਕੀਤਾ ਤੇ ਇਹ ਨਾਲ ਚਿਪਕ ਜਾਏਗਾ। ਬਹੁਤ ਵਧੀਆ ਬਣਦੀ ਹੈ ਰੈਸਪੀ, ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਨਾ। ਅੱਛੀ ਤਰ੍ਹਾਂ ਉਹਨੂੰ ਗਰੀਸ ਕਰ ਲੈਣਾ, ਸਾਈਡਾਂ ਤੋਂ ਵੀ ਔਰ ਨੀਚੇ ਸੇ ਵੀ। ਠੀਕ ਹੈ ਜੀ। ਤੇ ਅਸੀਂ ਪੂਰੀ ਤਿਆਰੀ ਕਰਕੇ ਰੱਖ ਲਈ ਹੈ। ਹੁਣ 10-15 ਮਿੰਟ ਅਸੀਂ ਹੋਰ ਵੇਟ ਕਰਾਂਗੇ ਤੇ ਉਸ ਤੋਂ ਬਾਅਦ ਤੁਸੀਂ ਸਟੀਮ ਕਰ ਸਕਦੇ ਹੋ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਨੀ ਹਾਂ ਕਿ ਮੈਂ ਕਿਸ ਤਰ੍ਹਾਂ ਦੀ ਬਣਾ ਰਹੀ ਹਾਂ। ਤੇ ਇਹਨੂੰ ਪਹਿਲਾਂ ਅਸੀਂ ਗਰੀਸ ਕਰ ਲਈਏ ਅੱਛੀ ਤਰ੍ਹਾਂ, ਫਿਰ ਮੈਂ ਤੁਹਾਨੂੰ ਦਿਖਾਨੀ ਹਾਂ। ਹਾਂਜੀ, ਅਸੀਂ ਦੇਖੋ ਤਿੰਨ ਡੋਂਗੇ ਪਹਿਲੇ ਤਿਆਰ ਕਰ ਲਏ ਨੇ। ਇੱਕ ਮੈਂ ਬੀਟਰੂਟ ਰੈੱਡ ਵਾਸਤੇ ਦੇਖੋ ਤਿਆਰ ਕੀਤੀ ਹੈ ਔਰ ਇੱਕ ਸਾਡੀ ਹੈਗਾ ਯੈਲੋ ਕਲਰ, ਜੋ ਅਸੀਂ ਚਾਵਲਾਂ 'ਚ ਪਾਉਂਦੇ ਹਾਂ ਮਿੱਠਾ ਯੈਲੋ ਕਲਰ ਥੋੜ੍ਹਾ ਜਿਹਾ ਘੋਲ ਰਿਹਾ, ਔਰ ਇੱਕ ਅਸੀਂ ਵਾਈਟ ਰੱਖਾਂਗੇ। ਠੀਕ ਹੈ ਜੀ। ਤਿੰਨ ਮੈਂ ਡੋਂਗੇ ਲੈ ਲਏ ਨੇ। ਜਦੋਂ ਅਸੀਂ ਬਰਤਨਾਂ ਵਿੱਚ ਪਾਉਣਾ ਹੈ ਤਾਂ ਫਿਰ ਦੇਖੋ ਤੁਸੀਂ ਮੈਂ ਕਿਸ ਤਰ੍ਹਾਂ ਇਹਨੂੰ ਸੈੱਟ ਕਰਦੀ ਹਾਂ। ਠੀਕ ਹੈ ਜੀ। ਪਹਿਲੇ ਅਸੀਂ ਕੀ ਕਰਾਂਗੇ, ਤਿੰਨ ਹਿੱਸਿਆਂ ਵਿੱਚ ਅਸੀਂ ਇਹਨੂੰ ਡਿਵਾਈਡ ਕਰ ਲਾਂਗੇ। ਇਹ ਦੇਖੋ ਜੀ, ਇਸ ਤਰ੍ਹਾਂ ਤਿੰਨ ਹਿੱਸਿਆਂ 'ਚ ਡਿਵਾਈਡ ਕਰ ਲੈਣਾ। ਤਿੰਨੋਂ ਸਾਡੇ ਡੋਂਗੇ ਫਿਲ ਹੋ ਗਏ ਨੇ। ਜਿੰਨਾ ਜਿੰਨਾ ਮਟੀਰੀਅਲ ਤੁਸੀਂ ਉਸ ਹਿਸਾਬ ਨਾਲ ਪਾ ਦਿਓ, ਉਹ ਜਿਹੜਾ ਬਾਕੀ ਰਹਿ ਜਾਏਗਾ ਉਹ ਵਾਈਟ ਵਿੱਚ ਜਾਂ ਯੈਲੋ 'ਚ ਮਿਕਸ ਕਰ ਲੈਣਾ। ਠੀਕ ਹੈ ਜੀ। ਹੁਣ ਕੀ ਅਸੀਂ ਕਰਨਾ ਹੈ ਕਿ ਜਿਹੜਾ ਬੀਟਰੂਟ ਹੈ ਅਸੀਂ ਇੱਕ ਵਿੱਚ ਪਾ ਦਾਂਗੇ ਸਾਰਾ। ਇਹਦਾ ਸਾਡਾ ਕਲਰ ਬਣ ਗਿਆ ਰੈੱਡ। ਬਹੁਤ ਹੀ ਵਧੀਆ ਕਲਰਫੁਲ ਸਾਡੀ ਰੈਸਪੀ ਬਣੇਗੀ ਔਰ ਇੱਕ ਵਾਰੀ ਬੱਚਿਆਂ ਨੂੰ ਜ਼ਰੂਰ ਖਵਾਉਣਾ ਹੈ ਬਣਾ ਕੇ, ਦੇਖਣਾ ਬੱਚੇ ਕਿੰਨੇ ਖੁਸ਼ ਹੁੰਦੇ ਨੇ। ਔਰ ਹੈ ਵੀ ਦੇਖੋ ਸੂਜੀ ਦੀ ਇਹ ਕਿੰਨੀ ਹੈਲਦੀ ਰੈਸਪੀ ਹੈ। ਬਾਜ਼ਾਰਾਂ 'ਚ ਤੁਸੀਂ sweet dish ਲਿਆਂਦੇ ਹੋ, ਪਤਾ ਨਹੀਂ ਕੀ ਕੁਝ ਪਾਇਆ ਹੁੰਦਾ, ਕੀ ਨਹੀਂ ਪਾਇਆ ਹੁੰਦਾ। ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲੈਣਾ ਕਲਰ ਨੂੰ। ਦੇਖੋ, ਨਾਲ ਤੇ ਫਰੂਟ ਹੈਗਾ ਵੇ, ਨਾ ਵੈਜੀਟੇਬਲ ਨਾ ਫਰੂਟ, ਜੋ ਵੀ ਤੁਸੀਂ ਕਹਿ ਸਕਦੇ ਹੋ ਇਹਨੂੰ। ਔਰ ਇਹਦੇ ਵਿੱਚ ਕੋਈ ਅਸੀਂ ਗਲਤ ਚੀਜ਼ ਨਹੀਂ ਪਾ ਰਹੇ, ਡਰਾਈ ਫਰੂਟ ਤੇ ਐ ਹੀ ਬਸ ਬਣਾ ਰਿਹਾ ਕਲਰ ਪਾ ਕੇ। ਠੀਕ ਹੈ ਜੀ। ਬੀਟਰੂਟ ਤੁਸੀਂ ਚਾਹੇ ਨਹੀਂ ਪਾਣਾ ਚਾਹੁੰਦੇ ਤਾਂ ਤੁਸੀਂ ਉਹਦਾ ਕਲਰ ਵੀ ਨਿਚੋੜ ਕੇ ਪਾ ਸਕਦੇ ਹੋ, ਪਰ ਇਹ ਤੇ ਬਹੁਤ ਹੀ ਹੈਲਦੀ ਚੀਜ਼ ਹੈ। ਹੁਣ ਅਸੀਂ ਇਹਦੇ ਵਿੱਚ ਦੂਜੇ 'ਚ ਪਾ ਦਾਂਗੇ ਕਲਰ ਯੈਲੋ। ਇਹ ਦੇਖੋ ਜੀ, ਯੈਲੋ ਕਲਰ ਕਿੰਨਾ ਵਧੀਆ ਬਣ ਜਾਏਗਾ ਔਰ ਇੱਕ ਅਸੀਂ ਵਾਈਟ ਰਹਿਣ ਦੇਵਾਂਗੇ। ਠੀਕ ਹੈ ਜੀ। ਅਲੱਗ-ਅਲੱਗ ਚਮਚ ਰੱਖਣਾ ਹੈ, ਚਮਚ ਤੁਸੀਂ ਮਿਕਸ ਨਹੀਂ ਕਰਨਾ।
ਇਹ ਦੇਖੋ ਜੀ, ਕਲਰ ਕਿੰਨਾ ਵਧੀਆ ਬਣ ਗਿਆ। ਹੁਣ ਅਸੀਂ ਇਹਨੂੰ ਅਲੱਗ-ਅਲੱਗ ਕਲਰ ਨੂੰ ਵੱਖਰੇ ਵੱਖਰੇ ਨੂੰ ਬਣਾਉਣ ਵਾਸਤੇ ਅਸੀਂ ਕੀ ਕਰਾਂਗੇ? ਸੈਂਟਰ ਵਿੱਚ ਅਸੀਂ ਵਾਈਟ ਕਲਰ ਰੱਖਾਂਗੇ, ਸਾਈਡਾਂ ਤੇ ਅਸੀਂ ਰੈੱਡ ਤੇ ਯੈਲੋ ਰੱਖਾਂਗੇ। ਦੇਖੋ ਜੀ, ਕਿੰਨੇ ਪਿਆਰੇ ਲੱਗ ਰਹੇ ਨੇ ਕਲਰ ਤਿੰਨੋਂ। ਔਰ ਜਦੋਂ ਇਹ ਰੈਸਪੀ ਬਣ ਜਾਏਗੀ ਤੇ ਤੁਸੀਂ ਦੇਖੋ ਕਿ ਕਿੰਨੀ ਚੀਜ਼ ਵਧੀਆ ਬਣੇਗੀ। ਉੱਤੇ ਅਜੇ ਡਰਾਈ ਫਰੂਟ ਵੀ ਪੈਣਾ, ਠੀਕ ਹੈ ਜੀ। ਹੁਣ ਸਭ ਤੋਂ ਪਹਿਲੇ ਅਸੀਂ ਪਾਵਾਂਗੇ ਰੈੱਡ ਕਲਰ। ਡੱਬਿਆਂ ਦੇ ਵਿੱਚ ਅਸੀਂ ਰੈੱਡ ਕਲਰ ਪਾਵਾਂਗੇ। ਮਿਕਸ ਚੰਗੀ ਤਰ੍ਹਾਂ ਕਰ ਲੈਣਾ। ਅਸੀਂ ਦੋਨਾਂ ਡੱਬਿਆਂ ਦੇ ਵਿੱਚ ਅੱਧਾ ਅੱਧਾ ਕਲਰ ਪਾ ਦੇਵਾਂਗੇ। ਇਹ ਦੇਖੋ ਜੀ, ਸਾਡੇ ਦੋ ਡੱਬੇ ਤਿਆਰ ਨੇ। ਅੱਧਾ ਅਸੀਂ ਇੱਧਰ ਪਾ ਦਾਂਗੇ ਕਲਰ, ਅੱਧਾ ਅਸੀਂ ਇੱਧਰ ਕਲਰ ਪਾ ਦਾਂਗੇ। ਥੋੜ੍ਹੀ ਜਿਹੀ ਉੱਤੇ ਸਪੇਸ ਛੱਡਣੀ ਹੈ ਕਿਉਂਕਿ ਇਹ ਫੁੱਲੇਗਾ। ਅਸੀਂ ਵਿੱਚ ਮਿੱਠਾ ਸੋਡਾ ਪਾਇਆ। ਇਨੋ ਪਾਣੀ ਤੁਸੀਂ ਇਨੋ ਪਾ ਦਿਓ, ਬਟ ਮੈਂ ਇਨੋ ਦੀ ਘੱਟ ਯੂਜ਼ ਕਰਦੀ ਹਾਂ ਕਿਉਂਕਿ ਇਹਦੇ ਨਾਲ, ਮਿੱਠੇ ਸੋਡੇ ਦੇ ਨਾਲ ਹੀ ਸੂਜੀ ਬਹੁਤ ਵਧੀਆ ਬਣ ਜਾਂਦੀ ਹੈ। ਹੁਣ ਅਸੀਂ ਯੈਲੋ ਕਲਰ ਪਾਵਾਂਗੇ ਉੱਪਰ, ਸੌਰੀ, ਵਾਈਟ ਕਲਰ ਪਾਵਾਂਗੇ। ਵਾਈਟ ਨੂੰ ਅਸੀਂ ਮਿਕਸ ਕਰਨਾ ਉੱਪਰ, ਠੀਕ ਹੈ ਜੀ, ਕਿਉਂਕਿ ਸਾਡੇ ਦੋਨੋਂ ਕਲਰ ਇਹ ਇੱਕੋ ਜਿਹੇ ਨਾ ਹੋ ਜਾਣ, ਅਸੀਂ ਇਸ ਵਾਸਤੇ ਅਲੱਗ-ਅਲੱਗ ਕਲਰ ਪਾ ਰਹੇ ਹਾਂ। ਯੈਲੋ ਨਾਲ ਮਿਕਸ ਨਹੀਂ ਕਰਨਾ, ਅਸੀਂ ਵਾਈਟ ਦੇ ਉੱਪਰ ਯੈਲੋ ਪਾਵਾਂਗੇ। ਚਾਹੇ ਤੁਸੀਂ ਇਹਨੂੰ 2-2 ਮਿੰਟ ਸਟੀਮ ਵੀ ਦੇ ਕੇ ਫਿਰ ਪਾ ਸਕਦੇ ਹੋ, ਤਾਂ ਕਿ ਅੱਛੀ ਤਰ੍ਹਾਂ ਇਹ ਬੰਦ ਹੋ ਜਾਵੇ ਤੇ ਸੈੱਟ ਹੋ ਜਾਵੇ। ਹੁਣ ਅਗਰ ਤੀਜਾ ਕਲਰ ਪਾਣਾ ਵੀ ਇਹ ਚਾਹੁੰਦੇ ਹੋ ਤੇ ਤੁਸੀਂ ਬਾਅਦ ਵਿੱਚ ਵੀ ਪਾ ਸਕਦੇ ਹੋ। ਬਹੁਤ ਅੱਛਾ ਸੈੱਟ ਹੋ ਜਾਂਦਾ ਹੈ। ਮੈਂ ਤੁਹਾਨੂੰ ਤੀਸਰਾ ਕਲਰ ਵੀ ਦਿਖਾਨੀ ਹਾਂ ਸੈੱਟ ਕਰਕੇ। ਪਹਿਲੇ ਅਸੀਂ ਇਹਨੂੰ 2 ਮਿੰਟ ਸਟੀਮ ਦੇਵਾਂਗੇ, ਫਿਰ ਇਹਨੂੰ ਨਿਕਾਲ ਕੇ ਤੇ ਉਸ ਤੋਂ ਬਾਅਦ ਅਸੀਂ ਤੀਸਰਾ ਕਲਰ ਪਾਵਾਂਗੇ, ਠੀਕ ਹੈ ਜੀ। ਹਾਂਜੀ, ਅਸੀਂ ਇਹਨੂੰ ਸਟੀਮਰ ਵਿੱਚ ਰੱਖ ਦਿੱਤਾ। ਹੁਣ ਮੈਂ ਇਹਨੂੰ 2 ਮਿੰਟ ਵਾਸਤੇ, ਸਿਰਫ 2 ਮਿੰਟ ਵਾਸਤੇ ਢੱਕਾਂਗੀ, ਤਾਂ ਕਿ ਜਿਹੜਾ ਸਾਡਾ ਬੇਸ ਹੈ ਉਹ ਅੱਛੀ ਤਰ੍ਹਾਂ ਬੈਠ ਜਾਵੇ ਤੇ ਅਸੀਂ ਡਰਾਈ ਫਰੂਟ ਵੀ ਪਾਣਾ ਹੈ। ਹੁਣ ਅਸੀਂ ਤੀਸਰਾ ਕਲਰ ਉੱਪਰ ਪਾਵਾਂਗੇ, ਰੈੱਡ ਕਲਰ, ਠੀਕ ਹੈ ਜੀ। ਹੁਣ ਅਸੀਂ ਇਹਨੂੰ 2 ਕੁ ਮਿੰਟ ਵਾਸਤੇ ਸਟੀਮ ਦੇਵਾਂਗੇ, ਉਸ ਤੋਂ ਬਾਅਦ ਅਸੀਂ ਅਗਲਾ ਕਲਰ ਪਾਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਇਹ ਬਿਲਕੁਲ ਸੈੱਟ ਹੋ ਗਿਆ। ਹੁਣ ਅਸੀਂ 2 ਮਿੰਟ ਬਾਅਦ ਇਹਨੂੰ ਉੱਥੇ ਦੇ ਦਿੱਤੀ ਸਟੀਮ ਤੇ ਅਸੀਂ ਇਹਨੂੰ 2 ਮਿੰਟ ਬਾਹਰ ਨਿਕਾਲਾਂਗੇ ਤੇ ਇਹਦੀ ਸੈਟਿੰਗ ਕਰਾਂਗੇ, ਠੀਕ ਹੈ ਜੀ। ਹੁਣ ਅਸੀਂ ਥਰਡ ਵਾਲਾ ਵੀ ਕਲਰ ਪਾ ਦਾਂਗੇ ਵਿੱਚ। ਹਾਂਜੀ, ਅਸੀਂ ਥਰਡ ਵਾਲਾ ਵੀ ਕਲਰ ਪਾ ਦਾਂਗੇ ਉੱਪਰ ਔਰ ਬਹੁਤ ਵਧੀਆ ਸੈਟਿੰਗ ਬਣ ਜਾਣੀ ਇਹਦੀ ਆਪਣੇ ਆਪ ਹੀ।
ਕਲਰਫੁਲ ਬਣ ਜਾਏਗਾ। ਹੁਣ ਅਸੀਂ ਪਾ ਦਾਂਗੇ ਡਰਾਈ ਫਰੂਟ। ਦੋਨਾਂ ਡੱਬਿਆਂ 'ਚ ਅਸੀਂ ਉੱਪਰ ਡਰਾਈ ਫਰੂਟ ਪਾ ਦੇਣਾ ਔਰ ਫਿਰ ਅਸੀਂ ਵਿੱਚ ਸੈੱਟ ਕਰਕੇ ਰੱਖ ਦੇਵਾਂਗੇ, ਠੀਕ ਹੈ ਜੀ। ਹੁਣ ਅਸੀਂ ਸਟੀਮ ਫਿਰ ਦਵਾਵਾਂਗੇ। ਜਿੰਨਾ ਤੁਸੀਂ ਮਰਜ਼ੀ ਡਰਾਈ ਫਰੂਟ ਪਾ ਸਕਦੇ ਹੋ। ਬਹੁਤ ਹੀ ਟੇਸਟੀ ਤੇ ਹੈਲਦੀ ਬਣੇਗਾ। ਘੱਟ ਤੋਂ ਘੱਟ ਹੁਣ 15 ਤੋਂ 20 ਮਿੰਟ ਤੁਸੀਂ ਉੱਪਰ ਰੱਖਣਾ ਤੇ ਉਸ ਤੋਂ ਬਾਅਦ ਨਿਕਾਲੋਗੇ, ਠੀਕ ਹੈ ਜੀ। ਹੁਣ ਮੈਂ ਸਟੀਮਰ ਦੇ ਵਿੱਚ ਫਿਰ ਰੱਖਣ ਲੱਗੀ ਹਾਂ ਔਰ 15 ਮਿੰਟ ਬਾਅਦ ਤੁਹਾਨੂੰ ਮੈਂ ਇਹਦਾ ਰਿਜ਼ਲਟ ਦਿਖਾਵਾਂਗੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸੂਜੀ ਦੀ ਜਿਹੜੀ ਮੈਂ ਰੈਸਪੀ ਬਣਾਈ ਹੈ, ਉਹ ਮੈਂ ਕਟਿੰਗ ਕਰ ਦਿੱਤੇ ਨੇ ਪੀਸ। ਇਹ ਦੇਖੋ, ਡਰਾਈ ਫਰੂਟ ਵਿੱਚ ਨਜ਼ਰ ਆ ਰਿਹਾ, ਕਿੰਨੇ ਵਧੀਆ ਪੀਸ ਬਣੇ ਨੇ। ਇਸ ਤਰ੍ਹਾਂ ਤੁਸੀਂ ਚੌਰਸ ਡੱਬੇ ਦੇ ਵਿੱਚ ਪਾ ਕੇ, ਬਿਲਕੁਲ ਕੇਕ ਰਸ ਲੱਗ ਰਹੇ ਨੇ, ਜਿਵੇਂ ਕੇਕ ਰਸ ਹੁੰਦੇ ਨੇ। ਔਰ ਇਹਨੂੰ ਕੋਈ ਵੀ ਤੁਸੀਂ ਨਾਂ ਦੇ ਸਕਦੇ ਹੋ, ਬਹੁਤ ਹੀ ਵਧੀਆ। ਅਗਰ ਤੁਸੀਂ ਗੋਲਾਈ ਵਿੱਚ ਕੱਟਣੇ ਨੇ, ਗੋਲਾਈ 'ਚ ਕੱਟ ਦਿੰਦੇ। ਜਿਸ ਤਰ੍ਹਾਂ ਦਾ ਤੁਸੀਂ ਬਰਤਨ ਲਓਗੇ, ਉਸ ਤਰ੍ਹਾਂ ਦੇ ਹੀ ਉਹ ਆਣਗੇ ਸ਼ੇਪ ਲੈ ਕੇ, ਠੀਕ ਹੈ ਜੀ। ਮੈਂ ਚੌਰਸ ਕੱਟੇ ਸੀਗੇ, ਚੌਰਸ ਡੱਬੇ 'ਚ ਪਾਏ ਸੀ ਤੇ ਚੌਰਸ ਚੌਰਸ ਪੀਸ ਨਿਕਲੇ ਨੇ। ਇਹ ਦੇਖੋ ਜੀ, ਕਿੰਨਾ ਵਧੀਆ ਪੀਸ ਬਣ ਗਿਆ। ਇਹਨੂੰ ਘੱਟ ਤੋਂ ਘੱਟ 15 ਜਾਂ 20 ਮਿੰਟ ਦੇਣੇ ਨੇ। ਆਪਣੇ ਆਪ ਦੇਖੋ, ਕਲਰ ਵਿੱਚ ਯੈਲੋ ਆ ਗਿਆ, ਸਾਈਡ ਤੇ ਰੈੱਡ ਆ ਗਿਆ ਔਰ ਕਿਧਰੇ ਰੈੱਡ, ਕਿਧਰੇ ਯੈਲੋ, ਮਿਕਸ ਜਿਹਾ ਕਲਰ ਹੋ ਗਿਆ ਆਪਣੇ ਆਪ ਹੀ। ਇਹ ਦੇਖੋ ਜੀ, ਕਿੰਨੇ ਵਧੀਆ ਬਣ ਗਏ ਨੇ ਔਰ ਇੰਨੇ ਸੌਫਟ ਨੇ ਨਾ, ਖਾਣ ਵਿੱਚ ਵੀ ਬਹੁਤ ਹੀ ਟੇਸਟੀ ਬਣੇ ਨੇ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਜੀ। ਅੱਛਾ ਜੀ, sweet dish ਤੁਸੀਂ ਘਰ ਵਿੱਚ ਹੀ ਬਣਾਓ, ਬੱਚਿਆਂ ਨੂੰ ਖਵਾਓ ਅਤੇ ਮਜ਼ੇ ਨਾਲ ਇੰਜੋਏ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।